ਲੋਕੀ ਕਿੰਨੀ ਖਾਰ ਖਾਂਦੇ ਨੇ, ਤੁਸੀਂ ਇੱਥੋਂ ਅੰਦਾਜ਼ਾ ਲਾ ਲਓ। ਕੋਈ ਵੀ ਤਰੱਕੀ ਦੇਖ ਕੇ ਜਰਦਾ ਨਹੀਂ। ਸਾਰੇ ਉੱਤੋਂ ਉੱਤੋਂ ਦੀ ਆਪਣੇ ਆਪ ਦੇ ਵਿੱਚ ਕਹਿੰਦੇ ਨੇ ਕਿ ਹਾਂ ਵਧੀਆ ਆ, ਪਰ ਅੰਦਰੋਂ ਅੰਦਰ ਖਾਰ ਰੱਖਦੇ ਨੇ। ਬੇਸ਼ੱਕ ਤੁਹਾਡਾ ਕੋਈ ਕਿੰਨਾ ਵੀ ਖਾਸ ਕਿਉਂ ਨਾ ਹੋਵੇ, ਤੁਹਾਡਾ ਕਿੰਨਾ ਹੀ ਖਾਸ ਪੜੋਸੀ ਕਿਉਂ ਨਾ ਹੋਵੇ। ਇਹ ਵੀਡੀਓ ਆ ਸਟਾਲੀਅਨ ਫਤਿਹ ਦੀ। ਜੀ ਹਾਂ ਦੋਸਤੋ, ਇਹ ਘੋੜਾ ਜੋ ਕਿ ਬਹੁਤ ਸਾਰੇ ਮੇਲਿਆਂ ਦੇ ਵਿੱਚ ਗਿਆ ਅਤੇ ਮੇਲਿਆਂ ਨੂੰ ਫਤਿਹ ਕੀਤਾ, ਜਿੱਤਿਆ। ਦੁਨੀਆ ਕਿੰਨੀ ਬਗੈਰਤ ਹੋ ਗਈ ਆ, ਇਨਸਾਨ ਨੂੰ ਨਹੀਂ ਛੱਡਦੇ, ਇਹ ਬੇਜ਼ੁਬਾਨਾਂ ਨੂੰ ਵੀ ਨਹੀਂ ਬਖਸ਼ਦੇ। ਘੋੜਾ ਫਤਿਹ ਜੰਗ, ਜਿਸ ਨੇ ਸਾਰੇ ਜਗਰਾਉਂ ਮੰਡੀ ਦਾ ਮੇਲਾ ਲੁੱਟਿਆ ਸੀ, ਕਿਸੇ ਨੇ ਜ਼ਹਿਰ ਦੇ ਦਿੱਤਾ ਤੇ ਘੋੜੇ ਵਾਲਿਆਂ ਨੂੰ ਬਹੁਤ ਵੱਡਾ ਘਾਟਾ ਦੇ ਦਿੱਤਾ। ਸਿੱਧੂ ਮੂਸੇਵਾਲੇ ਦੀ ਕਹੀ ਇੱਕ ਗੱਲ ਯਾਦ ਆਉਂਦੀ ਆ, ਤੁਸੀਂ ਕੰਧ ਟੱਪ ਜਾਓ, ਤੁਹਾਨੂੰ ਹੇਟ ਕਰਨ ਵਾਲੇ ਹੀ ਖੜ੍ਹੇ ਨੇ। ਉੱਤੋਂ ਸਾਰੇ ਦਿਖਾਵਾ ਕਰਦੇ ਨੇ, ਪਰ ਅੰਦਰੋਂ ਮੱਚਦੇ ਸਾਰੇ ਨੇ। ਬੇਸ਼ੱਕ ਕੋਈ ਤੁਹਾਡਾ ਕਿੰਨਾ ਖਾਸ ਕਿਉਂ ਨਾ ਹੋਵੇ, ਪੜੋਸੀ ਕਿਉਂ ਨਾ ਹੋਵੇ ਕਿੰਨਾ ਖਾਸ। ਬਾਣੀ ਸੰਧੂ ਨੇ ਸਟੋਰੀ ਸ਼ੇਅਰ ਕੀਤੀ ਆ ਆਪਣੇ ਇੰਸਟਾਗ੍ਰਾਮ ਤੇ ਸਟਾਲੀਅਨ ਫਤਿਹ ਜੰਗ ਦੀ। ਬਾਣੀ ਸੰਧੂ ਲਿਖਦੀ ਆ, ਆਹ ਵੀਡੀਓ ਦੇਖ ਕੇ ਮੈਨੂੰ ਰੋਣਾ ਆ ਗਿਆ ਵੀ ਲੋਕੀ ਇਨਸਾਨਾਂ ਨੂੰ ਤਾਂ ਚਲੋ ਨਹੀਂ ਬਖਸ਼ ਰਹੇ, ਸੜੀ ਬਾਲੀ ਜਾ ਰਹੇ ਆ ਅਤੇ ਬਟ ਬੇਜ਼ੁਬਾਨਾਂ ਨੂੰ ਵੀ ਨਹੀਂ ਬਖਸ਼ੀ ਜਾਂਦੇ, ਕਿੱਥੇ ਭਰਨਗੇ ਇਹੋ ਜਿਹੇ ਇਨਸਾਨ।